ਸ਼੍ਰੀ anandpursahib ਤੋਂ ਜੱਥਾ ਵਾਪਸ ਪਰਤ ਰਿਹਾ ਸੀ, ਅਜਿਹੇ ਦੇ ਵਿੱਚ ਉਹਨਾਂ ਦੇ ਨਾਲ ਵੱਡਾ ਭਾਣਾ ਵਾਪਰ ਗਿਆ। ਤੁਹਾਨੂੰ ਦੱਸ ਦਈਏ ਕਿ ਜੱਥਾ ਜੋ ਕਿ ਤਿੰਨ ਜਾਣਿਆਂ ਦਾ ਜੱਥਾ ਟਰੈਕਟਰ ਟਰਾਲੀ ਦੇ ਵਿੱਚ ਸਵਾਰ ਸੀ, ਅਜਿਹੇ ਦੇ ਵਿੱਚ ਉਹਨਾਂ ਦੇ ਨਾਲ ਅਜਿਹਾ ਵਾਣਾ ਭਾਣਾ ਜਿਹੜਾ ਹੈਗਾ ਵਾਪਰ ਗਿਆ, ਜਿਸ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ। ਤਸਵੀਰਾਂ ਦੇਖ ਕੇ ਹਰ ਕੋਈ ਦੰਗ ਰਹਿ ਗਿਆ। ਅਜਿਹੇ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਜਦੋਂ ਇਹ ਹਾਦਸਾ ਵਾਪਰਦਾ ਹੈ ਤਾਂ ਦੋ ਜਿਹੜੇ ਸ਼ਰਧਾਲੂ ਨੇ ਉਹਨਾਂ ਦੀ ਮੌਤ ਹੋ ਗਈ ਤੇ ਹੋਰ ਜਿਹੜੇ ਸ਼ਰਧਾਲੂ ਟਰੈਕਟਰ ਟਰਾਲੀ ਦੇ ਵਿੱਚ ਸਵਾਰ ਸੀ ਉਹਨਾਂ ਦੀ ਜੋ ਹੈ ਜ਼ਖਮੀ ਹਾਲਤ ਦੇ ਵਿੱਚ ਉਹਨਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਤਾਂ ਤੁਹਾਨੂੰ ਦੱਸ ਦਈਏ ਹਾਦਸਾ ਹੋਣ ਦਾ ਕਾਰਨ ਦੱਸਿਆ ਜਾ ਰਿਹਾ ਹੈ ਕਿ ਮੀਂਹ ਦੇ ਕਾਰਨ ਸੜਕ ਗਿੱਲੀ ਸੀ, ਅਜਿਹੇ ਦੇ ਵਿੱਚ ਸੰਤੁਲਨ ਵਿਗੜ ਗਿਆ, ਜਿਸ ਦੇ ਕਾਰਨ ਜੋ ਹੈ ਵੱਡਾ ਹਾਦਸਾ ਵਾਪਰਿਆ, ਜਿਸ ਦੀਆਂ ਕਿ CCTV ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਤਾਂ ਹੋਲੇ ਮਹੱਲੇ ਤੋਂ ਘਰ ਵਾਪਸ ਆ ਰਹੀ ਸੰਗਤ ਦੇ ਨਾਲ ਇਹ ਬੇਹੱਦ ਹੀ ਖੌਫਨਾਕ ਹਾਦਸਾ ਵਾਪਰਿਆ ਤੇ ਇਸ ਦੇ ਵਿੱਚ ਜਾਣਕਾਰੀ ਇਹ ਵੀ ਸਾਹਮਣੇ ਆ ਰਹੀ ਹੈ ਕਿ ਕਰੀਬ ਜਿਹੜੇ ਤੀਹ ਸ਼ਰਧਾਲੂ ਸੀਗੇ ਉਹਨਾਂ ਦਾ ਜੱਥਾ ਸ਼੍ਰੀ anandpursahib ਵਿਖੇ ਮੱਥਾ ਟੇਕ ਕੇ ਟਰੈਕਟਰ ਟਰਾਲੀ ਦੇ ਵਿੱਚ ਸਵਾਰ ਹੋ ਕੇ ਵਾਪਸ ਪਰਤ ਰਹੇ ਸੀ ਤੇ ਰਾਹ ਦੇ ਵਿੱਚ ਇਹ ਟਰੈਕਟਰ ਟਰਾਲੀ ਇੱਕ ਫੁੱਟਪਾਥ ਦੇ ਨਾਲ ਟਕਰਾ ਜਾਂਦੀ ਹੈ। ਇਸ ਕਾਰਨ ਟਰੈਕਟਰ ਟਰਾਲੀ ਦੇ ਵਿੱਚ ਸਵਾਰ ਸੰਗਤ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ, ਜਿਸ ਦੇ ਵਿੱਚ ਦੋ ਲੋਕਾਂ ਦੀ ਮੌਤ ਹੋ ਜਾਂਦੀ ਹੈ ਅਤੇ ਨਾਲ ਹੀ ਦਸ ਲੋਕ ਜਿਹੜੇ ਨੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਦੱਸੇ ਜਾ ਰਹੇ ਨੇ। ਮ੍ਰਿਤਕਾਂ ਚੋਂ ਇੱਕ ਸ਼ਖਸ ਜਿਸ ਦਾ ਨਾਮ ਗੋਬਿੰਦ ਸਿੰਘ ਦੱਸਿਆ ਜਾ ਰਿਹਾ ਹੈ, ਜੋ ਕਿ ਇਹ ਜੱਥਾ ਹੋਲੇ ਮਹੱਲੇ ਮੌਕੇ ਸ਼੍ਰੀ anandpursahib ਲੈ ਕੇ ਗਿਆ ਸੀ ਅਤੇ ਇੱਕ ਦੂਜਾ ਸ਼ਖਸ ਜਿਸ ਦੀ ਪਛਾਣ ਹੋਈ ਹੈ ਧਾਰਾ ਸਿੰਘ ਵਜੋਂ। ਗੋਬਿੰਦ ਸਿੰਘ ਇਸ ਟਰੈਕਟਰ ਟਰਾਲੀ ਨੂੰ ਚਲਾ ਰਿਹਾ ਸੀ, ਜਿਸ ਦੇ ਸਾਹਮਣੇ ਫੁੱਟਪਾਥ ਨੂੰ ਨਹੀਂ ਦੇਖਿਆ ਗਿਆ ਅਤੇ ਸੰਤੁਲਨ ਵਿਗੜਨ ਦੇ ਕਾਰਨ ਇਹ ਹਾਦਸਾ ਵਾਪਰ ਗਿਆ। ਇਹ ਹਾਦਸਾ ਰੋਪੜ ਨੇੜੇ ਵਾਪਰਿਆ, ਜਿਸ ਦੇ ਵਿੱਚ ਤੀਹ ਦੇ ਕਰੀਬ ਸ਼ਰਧਾਲੂ ਇਸ ਹਾਦਸੇ ਦਾ ਸ਼ਿਕਾਰ ਹੋਏ ਨੇ। ਇਸ ਹਾਦਸੇ ਤੋਂ ਬਾਅਦ ਪਿੰਡ ਦੇ ਵਿੱਚ ਸੋਗ ਦੀ ਲਹਿਰ ਪਾਈ ਜਾ ਰਹੀ ਹੈ। ਇਸ ਦੌਰਾਨ ਮ੍ਰਿਤਕਾਂ ਦੇ ਪਰਿਵਾਰ ਚੋਂ ਧਾਰਾ ਸਿੰਘ ਅੰਤਿਮ ਸੰਸਕਾਰ ਜਿਹੜਾ ਹੈਗਾ ਆ ਕਰ ਦਿੱਤਾ ਗਿਆ, ਜਦਕਿ ਗੋਬਿੰਦ ਸਿੰਘ ਦਾ ਅੰਤਿਮ ਸੰਸਕਾਰ ਜੋ ਹੈ ਉਹ ਹੁਣ ਜੋ ਹੈ ਅੱਜ ਕੀਤਾ ਗਿਆ ਹੈਗਾ ਆ ਤੜਕੇ। ਜੇਕਰ ਇਸ ਵਿਚਾਲੇ ਜ਼ਖਮੀਆਂ ਦੀ ਗੱਲ ਕੀਤੀ ਜਾਵੇ ਤਾਂ ਦਸ ਸ਼ਰਧਾਲੂਆਂ ਚੋਂ ਤਿੰਨ ਦੇ ਜ਼ਿਆਦਾ ਸੱਟਾਂ ਲੱਗੀਆਂ ਨੇ, ਜਦਕਿ ਬਾਕੀ ਰਹਿੰਦੇ ਜ਼ਖਮੀਆਂ ਨੂੰ ਮੁੱਢਲੀ ਇਲਾਜ ਦੇ ਜੋ ਦੇ ਦੌਰਾਨ ਜੋ ਹੈ ਉਹਨਾਂ ਨੂੰ ਘਰ ਭੇਜ ਦਿੱਤਾ ਗਿਆ। ਪਰ ਹਾਦਸੇ ਦੇ ਕਾਰਨ ਮ੍ਰਿਤਕਾਂ ਦੇ ਪਰਿਵਾਰ ਦੇ ਵਿੱਚ ਸੋਗ ਦੀ ਲਹਿਰ ਪਾਈ ਜਾ ਰਹੀ ਹੈ। ਪਿੰਡ ਦੇ ਵਿੱਚ ਵੀ ਸਹਿਮ ਦਾ ਮਾਹੌਲ ਜਿਹੜਾ ਹੈਗਾ ਬਣਿਆ ਹੋਇਆ। ਤਾਂ ਚੌਦਾਂ ਮਾਰਚ ਨੂੰ ਇਹਨਾਂ ਦਾ ਜੋ ਹੈ ਟਰੈਕਟਰ ਟਰਾਲੀ ਦੇ ਵਿੱਚ ਸਵਾਰ ਹੋ ਕੇ ਇਹ ਜੱਥਾ ਜੋ ਹੈ ਸ਼੍ਰੀ anandpursahib ਜਾਂਦਾ ਹੈਗਾ, ਜਿੱਥੇ ਮੱਥਾ ਟੇਕ ਕੇ ਜਦੋਂ ਵਾਪਸ ਆ ਰਹੇ ਹੁੰਦੇ ਨੇ ਤਾਂ ਇਹ ਹਾਦਸਾ ਵਾਪਰਦਾ ਹੈਗਾ। ਤਾਂ ਮੌਕੇ ਦੀ ਜੋ ਤਸਵੀਰ ਹੈਗੀ, ਜੋ CCTV ਵੀਡੀਓ ਵੀ ਹੈ, ਉਹ ਸਾਹਮਣੇ ਆਈ ਹੈਗੀ ਆ, ਜਿਸ ਦੇ ਵਿੱਚ ਸਾਫ਼-ਸਾਫ਼ ਨਜ਼ਰ ਆ ਰਿਹਾ ਕਿ ਜੋ ਟਰੈਕਟਰ ਟਰਾਲੀ ਜਿਸ ਦੇ ਵਿੱਚ ਸਾਰੀ ਜੋ ਸੰਗਤ ਹੈਗੀ ਸਵਾਰ ਹੁੰਦੀ ਹੈ ਤੇ ਅਜਿਹੇ ਦੇ ਵਿੱਚ ਡਿਵਾਈਡਰ ਦੇ ਨਾਲ ਟਕਰਾ ਕੇ ਡਿਵਾਈਡਰ ਤੋਂ ਉੱਪਰੋਂ ਦੀ ਲੰਘ ਕੇ ਦੂਜੇ ਪਾਸੇ ਰੋਡ ਤੇ ਇਹ ਜੋ ਟਰੈਕਟਰ ਟਰਾਲੀ ਹੈ ਚਲੀ ਜਾਂਦੀ ਹੈਗੀ, ਜਿਸ ਦੇ ਵਿੱਚ ਜਿਹੜੇ ਲੋਕ ਜਿਹੜੇ ਸਵਾਰ ਹੁੰਦੇ ਨੇ, ਜੋ ਸੰਗਤ ਸਵਾਰ ਹੁੰਦੀ ਹੈ, ਕਈ ਤਾਂ ਨੀਚੇ ਡਿੱਗ ਜਾਂਦੇ ਨੇ। ਹਾਲਾਂਕਿ ਹਾਦਸਾ ਇੰਨਾ ਕੁ ਭਿਆਨਕ ਹੁੰਦਾ ਹੈ ਜਿਸ ਦੇ ਵਿੱਚ ਦੋ ਜਾਣਿਆਂ ਦੀ ਮੌਤ ਦੱਸੀ ਜਾ ਰਹੀ ਹੈ, ਦੋਵੇਂ ਹੀ ਬਜ਼ੁਰਗ ਦੱਸੇ ਜਾ ਰਹੇ ਨੇ। ਤਸਵੀਰ ਵੀ ਤੁਹਾਡੀ ਸਕਰੀਨ ਤੇ ਅਸੀਂ ਉਹਨਾਂ ਦੀ ਦਿਖਾ ਰਹੇ ਹਾਂ ਤੇ ਘਰ ਦੇ ਵਿੱਚ ਵੀ ਗਮਗੀਨ ਮਾਹੌਲ ਬਣਿਆ ਹੋਇਆ, ਮਾਤਮ ਪਸਰਿਆ ਹੋਇਆ ਕਿ ਕਿਸ ਤਰੀਕੇ ਦੇ ਨਾਲ ਇਹ ਤਾਂ ਮੱਥਾ ਟੇਕਣ ਦੇ ਲਈ ਗਏ ਹੋਏ ਸੀ ਸ਼੍ਰੀ anandpursahib ਤੇ ਸਹੀ ਸਲਾਮਤ ਉੱਥੋਂ ਦੀ ਆ ਵੀ ਗਏ ਸੀ, ਪਰ ਰਾਹ ਦੇ ਵਿੱਚ ਦੇਰ ਰਾਤ ਅਜਿਹਾ ਭਾਣਾ ਵਾਪਰ ਗਿਆ ਕਿ ਦੋ ਬਜ਼ੁਰਗਾਂ ਦੀ ਮੌਤ ਹੋ ਗਈ। ਅਜਿਹੇ ਦੇ ਵਿੱਚ ਮ੍ਰਿਤਕ ਦੇ ਪੁੱਤਰ ਜੋ ਹੈ ਉਸ ਦੇ ਵੱਲੋਂ ਵੀ ਬਿਆਨ ਜਿਹੜਾ ਸਾਹਮਣੇ ਆਇਆ ਹੈਗਾ ਤੇ ਭਤੀਜਾ ਵੀ ਹੈ ਜੋ ਉਸ ਦਾ ਵੀ ਬਿਆਨ ਸਾਹਮਣੇ ਆਇਆ ਹੈਗਾ ਕਿ ਕਿਸ ਤਰੀਕੇ ਦੇ ਨਾਲ ਇਹ ਵੱਡਾ ਭਾਣਾ ਵਾਪਰ ਗਿਆ ਉਹਨਾਂ ਦੇ ਜੋ ਪਿਓ ਨੇ ਉਹਨਾਂ ਦੇ ਨਾਲ ਤੇ ਉਹਨਾਂ ਦੇ ਚਾਚੇ ਦੇ ਨਾਲ, ਜੋ ਕਿ anandpursahib ਗਏ ਸੀ। ਤੇ ਅਜਿਹੇ ਦੇ ਵਿੱਚ ਕੀ ਕੁਝ ਕਹਿਣਾ ਹੈ ਪਰਿਵਾਰਕ ਮੈਂਬਰਾਂ ਦਾ, ਉਹ ਵੀ ਸੁਣਦੇ ਹਾਂ।
ਉੱਥੇ ਅਨੰਦਪੁਰ ਗਏ ਸੀ, ਮੱਥਾ ਟੇਕਣ ਗਏ ਸੀ।
ਹੂੰ ਹੂੰ
ਉੱਧਰੋਂ ਆਉਂਦੇ ਪਏ ਸੀ ਤੇ ਰੋਪੜ ਆ ਕੇ ਕੋਈ ਉਹਨਾਂ ਨੂੰ ਪਤਾ ਨਹੀਂ ਲੱਗਾ, ਰੈਂਪ ਜਿਹਾ ਸੀ ਉੱਥੇ, ਰੈਂਪ ਤੋਂ ਟਰੈਕਟਰ ਉਹਨਾਂ ਤੋਂ ਸਾਂਭਿਆ ਨਹੀਂ ਗਿਆ ਜੀ।
ਹੂੰ ਹੂੰ
ਉਹਦੇ ਕਰਕੇ ਉਹਨਾਂ ਦਾ ਐਕਸੀਡੈਂਟ ਜਿਹਾ ਹੋ ਗਿਆ ਜੀ ਤੇ ਆਪਣੀ ਮੌਤ ਵੀ ਹੋ ਗਈ ਉਹਨਾਂ ਦੀ।
ਹੂੰ ਹੂੰ ਅਹ ਟਰੈਕਟਰ ਚਲਾ ਰਹੇ ਸੀ ਉਹ?
ਨਹੀਂ ਜੀ, ਬੈਠੇ ਸੀ ਮਗਰਾੜ ਤੇ ਬੈਠੇ ਹੋਏ ਸੀ।
ਅੱਛਾ ਜੀ, ਕਿ- ਕਿ- ਕਿੰਨੇ ਕੁ ਜਾਣੇ ਸੀਗੇ ਟਰੈਕਟਰ ਦੇ ਵਿੱਚ ਉਹ?
ਪਿੱਛੇ ਤੇ ਟਰਾਲੀ ਭਰੀ ਹੋਈ ਸੀ ਤੇ ਮੂਹਰੇ ਦੋ ਜਣੇ ਬੈਠੇ ਹੋਏ, ਇੱਕ ਤੇ ਚਲਾ ਰਿਹਾ ਸੀ ਤੇ ਆਪਾਂ ਸਾਡੇ ਬੈਠੇ ਹੋਏ ਸੀ ਨਾਲ।
ਅੱਛਾ ਜੀ। ਤੁਸੀਂ ਨਾਲ ਸੀਗੇ?
ਨਹੀਂ ਜੀ, ਮੈਂ ਐਮਪੀ।
ਅਹ ਕਿੰਨੇ ਜਾਣਿਆਂ ਦੀ ਮੌਤ ਹੋਈ?
ਦੋ ਜਣੇ ਦੀ ਮੌਤ ਹੋਈ ਹੈ ਜੀ।
ਅਹ ਕਿ- ਕਿੱਥੋਂ ਦੇ ਨੇ ਰਹਿਣੇ ਵਾਲੇ ਦੋਨੋਂ?
ਮਾਣੇਵਾਲ ਦੇ ਹੈ ਜੀ।
ਠੀਕ ਹੈ ਜੀ, ਵਾਪਸੀ ਆ ਰਹੇ ਸੀਗੇ ਇਹ?
ਹਾਂਜੀ, ਵਾਪਸੀ ਆ ਰਹੇ ਉੱਥੋਂ ਮੱਥਾ ਟੇਕ ਕੇ।
ਪਹਿਲੀ ਵਾਰ ਗਏ ਸੀ ਜਾਂ ਹਰ ਸਾਲ ਜਾਂਦੇ?
ਨਹੀਂ, ਜਾਂਦੇ, ਹਰ ਸਾਲ ਜਾਂਦੇ ਆ ਜੀ।
ਚੌਦਾਂ ਤਰੀਕ ਨੂੰ ਗਏ ਨੇ ਪਿੰਡੋਂ ਮਾਣੇਵਾਲ ਤੋਂ ਅਨੰਦਪੁਰ ਹੋਲੇ ਮਹੱਲੇ ਤੇ।
ਹਾਂਜੀ ਹਾਂਜੀ ਹਾਂਜੀ।
ਇਹ ਵੀਹ ਸਾਲ ਤੋਂ ਜਾ ਰਹੀ ਤੇ ਤੇ ਆਉਂਦੇ ਪਏ ਸੀ ਰਸਤੇ ਵਿੱਚ ਇਹਨਾਂ ਨੂੰ ਦਿਖਿਆ ਨਹੀਂ ਗਾ, ਫੁੱਟ ਵਾਸਤੇ ਟਰੈਕਟਰ ਚੜ੍ਹ ਗਏ।
ਹਾਂਜੀ। ਹੂੰ।
ਜਿਹੜਾ ਧਾਰਾ ਸਿੰਘ ਸੀ ਚਾਚਾ ਸਾਡਾ, ਇਹ ਪਿੱਛੇ ਗਿਰ ਗਏ, ਇਹਦੀ ਗਿਰਦਿਆਂ ਸਾਰੀ ਮੌਤ ਹੋ ਗਈ ਹੈ।
ਹੂੰ। ਹੂੰ। ਹੂੰ।
ਤੇ ਜਿਹੜੇ ਚਲਾ ਰਹੇ ਸੀ ਉਹ ਥੋੜ੍ਹਾ ਅੱਗੇ ਜਾ ਕੇ ਡੇਢ ਦੋ ਘੰਟੇ ਮਗਰੋਂ ਹਸਪਤਾਲ, ਸਿਵਲ ਹਸਪਤਾਲ ਰੋਪੜ ਦੇ ਵਿੱਚ ਜਾ ਕੇ ਉਹਦੀ ਮੌਤ ਹੋ ਗਈ।
ਚਲਾਉਣੇ ਵਾਲੇ ਦਾ ਕੀ ਨਾਮ?
ਗੋਬਿੰਦ ਸਿੰਘ ਜੀ
ਅੱਛਾ ਜੀ।
ਲੰਬੜਦਾਰ ਸੀ, ਉਹ ਪਿੰਡ ਦਾ ਮੌਜੂਦਾ ਲੰਬੜਦਾਰ ਸੀ।
ਹੂੰ।
ਤੇ ਟਰੈਕਟਰ 'ਚ ਬੜੇ ਕਾਫੀ ਟਰਾਲੀ ਭਰੀ ਸੀ, ਖੜ੍ਹ ਕੇ ਮੁੰਡੇ ਬੈਠੇ ਸੀ, ਕੋਈ ਬੈਠੇ ਖੜ੍ਹੇ ਸੀ।
ਹੋਰ ਕਿੰਨੇ ਕੁ ਜਾਣੇ ਸੀ ਟਰੈਕਟਰ ਵਿੱਚ? ਅੱਛਾ ਜੀ। ਜ਼ਖਮੀ ਕਿੰਨੇ ਕੁ ਨੇ, ਸੱਟਾਂ ਕਿੰਨੀਆਂ ਨੇ?
ਜ਼ਖਮੀ ਤਕਰੀਬਨ ਤੋਂ ਤਕਰੀਬਨ ਪੰਜ ਸੱਤ ਬੰਦੇ ਵਿੱਚ, ਦਸ ਬੰਦੇ ਲੇਡੀ ਦੇ ਵਿੱਚ ਸਾਰੇ ਆ ਇਹ ਹੋ ਗਏ, ਦਸ ਬਾਰਾਂ ਬੰਦੇ ਜ਼ਖਮੀ ਹੋ ਗਏ, ਜਿਨ੍ਹਾਂ ਵਿੱਚ ਦੋਵਾਂ ਦੀ ਮੌਤ ਹੋਈ ਹੈ, ਧਾਰਾ ਸਿੰਘ ਦੀ ਤੇ ਗੋਬਿੰਦ ਸਿੰਘ ਦੀ।
ਹੂੰ। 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 ਠੀਕ ਹੈ।
ਉੱਥੇ ਅਨੰਦਪੁਰ ਗਏ ਸੀ, ਮੱਥਾ ਟੇਕਣ ਗਏ ਸੀ।
ਹੂੰ ਹੂੰ
ਉੱਧਰੋਂ ਆਉਂਦੇ ਪਏ ਸੀ ਤੇ ਰੋਪੜ ਆ ਕੇ ਕੋਈ ਉਹਨਾਂ ਨੂੰ ਪਤਾ ਨਹੀਂ ਲੱਗਾ, ਰੈਂਪ ਜਿਹਾ ਸੀ ਉੱਥੇ, ਰੈਂਪ ਤੋਂ ਟਰੈਕਟਰ ਉਹਨਾਂ ਤੋਂ ਸਾਂਭਿਆ ਨਹੀਂ ਗਿਆ ਜੀ।
ਹੂੰ ਹੂੰ
ਉਹਦੇ ਕਰਕੇ ਉਹਨਾਂ ਦਾ ਐਕਸੀਡੈਂਟ ਜਿਹਾ ਹੋ ਗਿਆ ਜੀ ਤੇ ਆਪਣੀ ਮੌਤ।
ਹੂੰ।
ਸ਼੍ਰੀ anandpursahib ਤੋਂ ਜੱਥਾ ਵਾਪਸ ਪਰਤ ਰਿਹਾ ਸੀ, ਅਜਿਹੇ ਦੇ ਵਿੱਚ ਉਹਨਾਂ ਦੇ ਨਾਲ ਵੱਡਾ ਭਾਣਾ ਵਾਪਰ ਗਿਆ। ਤੁਹਾਨੂੰ ਦੱਸ ਦਈਏ ਕਿ ਜੱਥਾ ਜੋ ਕਿ ਤਿੰਨ ਜਾਣਿਆਂ ਦਾ ਜੱਥਾ ਟਰੈਕਟਰ ਟਰਾਲੀ ਦੇ ਵਿੱਚ ਸਵਾਰ ਸੀ, ਅਜਿਹੇ ਦੇ ਵਿੱਚ ਉਹਨਾਂ ਦੇ ਨਾਲ ਅਜਿਹਾ ਵਾਣਾ ਭਾਣਾ ਜਿਹੜਾ ਹੈਗਾ ਵਾਪਰ ਗਿਆ, ਜਿਸ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ। ਤਸਵੀਰਾਂ ਦੇਖ ਕੇ ਹਰ ਕੋਈ ਦੰਗ ਰਹਿ ਗਿਆ। ਅਜਿਹੇ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਜਦੋਂ ਇਹ ਹਾਦਸਾ ਵਾਪਰਦਾ ਹੈ ਤਾਂ ਦੋ ਜਿਹੜੇ ਸ਼ਰਧਾਲੂ ਨੇ ਉਹਨਾਂ ਦੀ ਮੌਤ ਹੋ ਗਈ ਤੇ ਹੋਰ ਜਿਹੜੇ ਸ਼ਰਧਾਲੂ ਟਰੈਕਟਰ ਟਰਾਲੀ ਦੇ ਵਿੱਚ ਸਵਾਰ ਸੀ ਉਹਨਾਂ ਦੀ ਜੋ ਹੈ ਜ਼ਖਮੀ ਹਾਲਤ ਦੇ ਵਿੱਚ ਉਹਨਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਤਾਂ ਤੁਹਾਨੂੰ ਦੱਸ ਦਈਏ ਹਾਦਸਾ ਹੋਣ ਦਾ ਕਾਰਨ ਦੱਸਿਆ ਜਾ ਰਿਹਾ ਹੈ ਕਿ ਮੀਂਹ ਦੇ ਕਾਰਨ ਸੜਕ ਗਿੱਲੀ ਸੀ, ਅਜਿਹੇ ਦੇ ਵਿੱਚ ਸੰਤੁਲਨ ਵਿਗੜ ਗਿਆ, ਜਿਸ ਦੇ ਕਾਰਨ ਜੋ ਹੈ ਵੱਡਾ ਹਾਦਸਾ ਵਾਪਰਿਆ, ਜਿਸ ਦੀਆਂ ਕਿ CCTV ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਤਾਂ ਹੋਲੇ ਮਹੱਲੇ ਤੋਂ ਘਰ ਵਾਪਸ ਆ ਰਹੀ ਸੰਗਤ ਦੇ ਨਾਲ ਇਹ ਬੇਹੱਦ ਹੀ ਖੌਫਨਾਕ ਹਾਦਸਾ ਵਾਪਰਿਆ ਤੇ ਇਸ ਦੇ ਵਿੱਚ ਜਾਣਕਾਰੀ ਇਹ ਵੀ ਸਾਹਮਣੇ ਆ ਰਹੀ ਹੈ ਕਿ ਕਰੀਬ ਜਿਹੜੇ ਤੀਹ ਸ਼ਰਧਾਲੂ ਸੀਗੇ ਉਹਨਾਂ ਦਾ ਜੱਥਾ ਸ਼੍ਰੀ anandpursahib ਵਿਖੇ ਮੱਥਾ ਟੇਕ ਕੇ ਟਰੈਕਟਰ ਟਰਾਲੀ ਦੇ ਵਿੱਚ ਸਵਾਰ ਹੋ ਕੇ ਵਾਪਸ ਪਰਤ ਰਹੇ ਸੀ ਤੇ ਰਾਹ ਦੇ ਵਿੱਚ ਇਹ ਟਰੈਕਟਰ ਟਰਾਲੀ ਇੱਕ ਫੁੱਟਪਾਥ ਦੇ ਨਾਲ ਟਕਰਾ ਜਾਂਦੀ ਹੈ। ਇਸ ਕਾਰਨ ਟਰੈਕਟਰ ਟਰਾਲੀ ਦੇ ਵਿੱਚ ਸਵਾਰ ਸੰਗਤ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ, ਜਿਸ ਦੇ ਵਿੱਚ ਦੋ ਲੋਕਾਂ ਦੀ ਮੌਤ ਹੋ ਜਾਂਦੀ ਹੈ ਅਤੇ ਨਾਲ ਹੀ ਦਸ ਲੋਕ ਜਿਹੜੇ ਨੇ ਗੰਭੀਰ ਰੂਪ ਦੇ